ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ North Indian farming channel ਤੇ। ਅੱਜ ਦੀ ਵੀਡੀਓ ਕਣਕ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ ਤੇ ਇਸ ਵੀਡੀਓ ਵਿੱਚ ਪਹਿਲੇ ਯੂਰੀਆ ਦੇ ਸੰਬੰਧ ਵਿੱਚ ਤੇ ਬਿਜਾਈ ਸਮੇਂ ਡੀਏਪੀ ਪ੍ਰੋਪਰ ਤਰੀਕੇ ਨਾਲ ਨਹੀਂ ਪਾਈ ਗਈ, ਕੀ ਉਸ ਨੂੰ ਹੁਣ ਪਾ ਸਕਦੇ ਆ? ਤੇ ਜਿਹੜੇ ਕਿਸਾਨ ਭਰਾਵਾਂ ਦੀ ਪਹਿਲਾ ਪਾਣੀ ਲਾਉਣ ਦੇ ਬਾਅਦ ਕਣਕ ਦਬ ਜਾਂਦੀ ਆ, ਪੀਲਾਪਨ ਦਿਖਾਈ ਦਿੰਦੀ ਆ, ਉਹਨਾਂ ਨੂੰ ਯੂਰੀਆ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਚਾਹੀਦੀ ਆ, ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝਾ ਵੀ ਕਰਿਓ। ਕਿਸਾਨ ਭਰਾਵੋ, ਇਸ ਸਾਲ ਡੀਏਪੀ ਦੀ ਸ਼ਾਰਟੇਜ ਹੋਣ ਕਰਕੇ ਜਿਹੜੇ ਕਿਸਾਨ ਭਰਾ ਪਚਵੰਜਾ ਸੱਠ ਕਿਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਦੇ ਸੀ ਤੇ ਉਹਨਾਂ ਨੂੰ ਚਾਲੀ ਪੰਤਾਲੀ ਕਿਲੋ ਨਾਲ ਹੀ ਡੰਗਾ ਲਾਉਣਾ ਪਿਆ, ਯਾਨੀ ਕਿ ਉਹਨਾਂ ਦੀ ਪੰਦਰਾਂ ਤੋਂ ਵੀਹ ਕਿਲੋ ਡੀਏਪੀ ਪ੍ਰਤੀ ਏਕੜ ਦੇ ਹਿਸਾਬ ਨਾਲ ਘੱਟ ਪਈ ਆ। ਤੇ ਉਹਨਾਂ ਦਾ ਇਹ ਸਵਾਲ ਆ ਕਿ ਕੀ ਅਸੀਂ ਹੁਣ ਪਹਿਲੇ ਪਾਣੀ ਤੇ ਪਾ ਸਕਦੇ ਹਾਂ? ਕਿਸਾਨ ਭਰਾਵੋ, ਵੈਸੇ ਤਾਂ ਫਾਸਫੋਰਸ ਤੱਤ ਜੇ ਜੜ੍ਹਾਂ ਦੇ ਨਾਲ ਡੂੰਘਾਈ ਦੇ ਵਿੱਚ ਪਾਇਆ ਹੋਵੇ ਤਾਂ ਜ਼ਿਆਦਾ ਕੰਮ ਕਰਦਾ, ਪਰ ਜੇ ਆਪਾਂ ਕਣਕ ਨੂੰ ਜਦੋਂ ਪਹਿਲਾ ਪਾਣੀ ਲਾਉਂਦੇ ਹਾਂ ਉਸ ਵਿੱਚ ਕੁਛ ਨਾ ਕੁਛ ਕੰਮ ਇਹ ਜ਼ਰੂਰ ਕਰਦਾ। ਆਪਣਾ ਇਹ ਤਜਰਬਾ ਵਰਤਿਆ ਵਾ, ਯਾਨੀ ਕਿ ਉਸ ਕਣਕ ਦਾ ਰੰਗ ਰੂਪ ਥੋੜ੍ਹਾ ਜਿਹਾ ਵੱਖਰਾ ਟਾਈਪ ਦਿਖਾਈ ਦਿੰਦਾ ਅਤੇ ਉਹਦੇ ਵਿੱਚ ਡੀਏਪੀ ਦੀ ਡੈਫੀਸੈਂਸੀ ਵੀ ਘੱਟ ਦਿਖਾਈ ਦਿੰਦੀ ਆ। ਅਤੇ ਮਲਚਿੰਗ ਵਾਲੀ ਕਣਕ ਜਾਂ ਹੈਪੀ ਸੀਡਰ ਵਾਲੀ ਕਣਕ ਵਿੱਚ ਕਿਰਪਾ ਕਰਕੇ ਡੀਏਪੀ ਦੀ ਵਰਤੋਂ ਹੁਣ ਨਾ ਕਰੋ। ਦੂਸਰੀਆਂ ਬਿਜਾਈਆਂ ਦੇ ਵਿੱਚ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਪੰਦਰਾਂ ਕਿੱਲੋ ਪਾਉਣੀ ਆ, ਵੀਹ ਕਿੱਲੋ ਪਾਉਣੀ ਆ, ਉਹ ਤੁਸੀਂ ਉਸ ਤੋਂ ਪਹਿਲਾਂ ਛਿੱਟਾ ਲਾ ਕੇ ਚਾਰ ਪੰਜ ਦਿਨ ਬਾਅਦ ਤੁਸੀਂ ਉਸ ਨੂੰ ਪਾਣੀ ਲਾ ਸਕਦੇ ਆ। ਕਿਸਾਨ ਭਰਾਵੋ, ਇਸ ਤੋਂ ਬਾਅਦ ਗੱਲ ਕਰਦੇ ਆਪਾਂ ਯੂਰੀਆ ਖਾਦ ਦੀ। ਯੂਰੀਆ ਖਾਦ ਪਹਿਲਾਂ ਪਾਣੀ ਤੋਂ ਪਹਿਲਾਂ ਪਾਉਣੀ ਚਾਹੀਦੀ ਜਾਂ ਕੁਛ ਦਿਨ ਪਹਿਲਾਂ ਪਾ ਕੇ ਚੰਗੇ ਨਤੀਜੇ ਲੈ ਸਕਦੇ ਆ। ਤੇ ਕਿਸਾਨ ਭਰਾਵੋ, ਇਸ ਸਾਲ ਕਾਫੀ ਵੱਡੇ ਪੱਧਰ ਤੇ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਗਈ ਆ, ਜਿਸ ਦੇ ਕਾਰਨ ਕੁਛ ਖੇਤਾਂ ਵਿੱਚ ਪਾਣੀ ਖੜ੍ਹਨ ਦੀ ਸਮੱਸਿਆ ਆ ਸਕਦੀ ਹੈ, ਕਿਉਂਕਿ ਜਿਨ੍ਹਾਂ ਖੇਤਾਂ ਵਿੱਚ ਤਲਾ ਬਣਿਆ ਵਾ ਹੁੰਦਾ ਉਹਨਾਂ ਖੇਤਾਂ ਵਿੱਚ ਦੋ ਦੋ ਤਿੰਨ ਤਿੰਨ ਦਿਨ ਪਾਣੀ ਨਹੀਂ ਜੀਰਦਾ ਤੇ ਤੇ ਇਸ ਤਰ੍ਹਾਂ ਉਸ ਕਣਕ ਵਿੱਚ ਪੀਲਾਪਨ ਦਿਖਾਈ ਦੇਣ ਲੱਗ ਜਾਂਦਾ। ਪੀਲਾਪਣ ਖੇਤ ਵਿੱਚ ਨਾ ਦਿਖਾਈ ਦੇਵੇ, ਆਪਣਾ ਇਹ ਤਰੀਕਾ ਵਰਤਿਆ ਵਾ, ਤੁਸੀਂ ਵੀ ਇਸ ਦੀ ਵਰਤੋਂ ਕਰ ਸਕਦੇ ਹੋ। ਤੁਸੀਂ ਯੂਰੀਆ ਦੀ ਅੱਧੀ ਡੋਜ਼ ਯਾਨੀ ਕਿ ਵੀਹ ਤੋਂ ਬਾਈ ਕਿੱਲੋ ਯੂਰੀਆ ਲੈਣੀ ਆ। ਜੇ ਤੁਸੀਂ ਡੀਏਪੀ ਖਾਦ ਪਾਉਣਾ ਚਾਹੁੰਦੇ ਆ, ਪ੍ਰੋਪਰ ਤਰੀਕੇ ਨਾਲ ਨਹੀਂ ਪਾਈ ਗਈ, ਤੇ ਦਸ ਤੋਂ ਬਾਰਾਂ ਕਿੱਲੋ ਜਾਂ ਪੰਦਰਾਂ ਕਿੱਲੋ ਉਸ ਨੂੰ ਵੀ ਐਡ ਕਰਕੇ ਚਾਰ ਤੋਂ ਪੰਜ, ਪੰਜ ਤੋਂ ਸੱਤ ਦਿਨ ਪਹਿਲਾਂ ਸੁੱਕੇ ਖੇਤ ਵਿੱਚ ਖਿਲਾਰ ਦੇਣੀ ਆ। ਉਸ ਤੋਂ ਬਾਅਦ ਤੁਸੀਂ ਖੇਤ ਨੂੰ ਪਾਣੀ ਦੇਣਾ। ਪਾਣੀ ਦੇਣ ਤੋਂ ਬਾਅਦ ਛੱਤੀ ਤੋਂ ਅਠਤਾਲੀ ਘੰਟਿਆਂ ਬਾਅਦ ਯੂਰੀਆ ਦੀ ਤੁਸੀਂ ਦੂਜੀ ਡੋਜ਼ ਪਾ ਸਕਦੇ ਹੋ, ਜਿਸ ਵਿੱਚ ਤੁਹਾਡੀ ਇੱਕ ਬੋਰੀ ਦੀ ਡੋਜ਼ ਹੋਊਗੀ, ਜਾਂ ਤੁਸੀਂ ਇਸ ਤੋਂ ਵੱਧ ਪਾ ਸਕਦੇ ਜਾਂ ਤੁਸੀਂ ਘੱਟ ਪਾ ਸਕਦੇ ਆ, ਉਹ ਤੁਸੀਂ ਆਪਦਾ ਖੇਤ ਦੇਖ ਕੇ ਫੈਸਲਾ ਕਰਨਾ। ਜੇ ਤੁਹਾਡੇ ਖੇਤਾਂ ਵਿੱਚ ਪਾਣੀ ਜ਼ਿਆਦਾ ਖੜ੍ਹਦਾ, ਇਸ ਤੋਂ ਬਾਅਦ ਵੀ ਜ਼ਿਆਦਾ ਟਾਈਮ ਖੜ੍ਹਾ ਰਹਿੰਦਾ ਜਾਂ ਖੇਤ ਵਿੱਚ ਥੋੜ੍ਹਾ ਜਿਹਾ ਉੱਚਾ ਨੀਵਾਂਪਣ ਹੈਗਾ, ਫਿਰ ਤੁਸੀਂ ਇਸ ਦੇ ਨਾਲ ਤਿੰਨ ਕਿੱਲੋ ਸਲਫਰ ਐਡ ਕਰ ਸਕਦੇ ਹੋ। ਅੱਸੀ ਪਰਸੈਂਟ ਵਿੱਚ ਮਿਲ ਜਾਂਦਾ ਜਾਂ ਨੱਬੇ ਪਰਸੈਂਟ ਵਿੱਚ ਮਿਲਦਾ, ਡਬਲਿਊ ਡੀ ਜੀ ਫਾਰਮੂਲੇਸ਼ਨ ਵਿੱਚ ਆਉਂਦੇ ਜਿਹੜੇ। ਇਸ ਦੀ ਵਰਤੋਂ ਕਰਕੇ ਯੂਰੀਆ ਵਿੱਚ ਮਿਕਸ ਕਰਕੇ ਹਲਕਾ ਪਾਣੀ ਦਾ ਛਿੱਟਾ ਲਾ ਕੇ ਵੀ ਕੱਖਾਂ ਵਿੱਚ ਨਾ ਪਵੇ ਤੇ ਇਸ ਨੂੰ ਤੁਸੀਂ ਖੇਤ ਵਿੱਚ ਖਿਲਾਰੋਗੇ, ਕਣਕ ਵਿੱਚ ਬਿਲਕੁਲ ਵੀ ਪੀਲਾਪਣ ਨਹੀਂ ਆਊਗਾ, ਪ੍ਰੋਪਰ ਤਰੀਕੇ ਨਾਲ ਗਰੋਥ ਕਰੂਗੀ ਤੇ ਇੱਕ ਸਾਰ ਹਰਾਪਣ ਰਹੂਗਾ। ਇਹ ਤਰੀਕਾ ਆਪਣਾ ਵਰਤਿਆ ਵਾ, ਦੋਨੇ ਤਰੀਕੇ ਆਪਾਂ ਵਰਤਦੇ ਹਾਂ। ਜਿੰਨਾ ਖੇਤਾਂ ਵਿੱਚ ਪਾਣੀ ਖੜ੍ਹਨ ਦੀ ਸਮੱਸਿਆ ਆਉਂਦੀ ਆ, ਵੀ ਘੱਟ ਡੂੰਘਾਈ ਕੀਤੀ ਜਾਂਦੀ ਜਾਂ ਖੇਤ ਚੱਕੇ ਵੇ ਹੁੰਦੇ ਆ, ਕਣਕ ਦਬਦੀ ਆ, ਉੱਥੇ ਅਸੀਂ ਸਲਫਰ ਨੂੰ ਐਡ ਕਰਦੇ ਆ ਤੇ ਦੂਸਰੇ ਖੇਤਾਂ ਵਿੱਚ ਇਕੱਲੀ ਯੂਰੀਆ ਹੀ ਪਾ ਦਿੰਦੇ ਆ। ਮੈਂ ਦੁਬਾਰਾ ਫੇਰ ਰਿਪੀਟ ਕਰ ਦਿੰਦਾ ਵੀ ਕੁਛ ਮਾਤਰਾ ਯਾਨੀ ਕਿ ਵੀਹ ਤੋਂ ਬਾਈ ਕਿੱਲੋ ਯੂਰੀਆ ਨੂੰ ਥੱਲੇ ਖਿਲਾਰਨਾ। ਪੰਜ ਦਿਨ ਪਹਿਲਾਂ ਡੀ ਏ ਪੀ ਨਹੀਂ ਪਾਈ ਗਈ ਸੀ ਜਾਂ ਮਹਿਸੂਸ ਹੁੰਦਾ ਵੀ ਘੱਟ ਪਾਈ ਗਈ ਸੀ, ਉਸ ਨੂੰ ਵੀ ਐਡ ਕਰ ਸਕਦੇ ਹਾਂ। ਇਹ ਨਹੀਂ ਵੀ ਤੁਹਾਡੀ ਡੀ ਏ ਪੀ ਪੈ ਗਈ ਹੈ ਤਾਂ ਕੰਮ ਨਹੀਂ ਕਰੂਗੀ, ਜੇ ਇੰਨੀ ਕੁ ਬਚੂਗੀ ਉਹ ਅੱਗੇ ਝੋਨੇ ਦੀ ਫਸਲ ਵਿੱਚ ਆਪਾਂ ਨੂੰ ਜ਼ਰੂਰ ਨਤੀਜੇ ਦੇਊਗੀ। ਤੇ ਯੂਰੀਆ ਦੀ ਦੂਸਰੀ ਕਿਸ਼ਤ ਪਾਣੀ ਲਾਉਣ ਤੋਂ ਬਾਅਦ ਛੱਤੀ ਤੋਂ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਤੁਸੀਂ ਪਾ ਦੇਣੀ ਆ।
ਤੇ।
ਤੇ ਬਾਕੀ ਜੇ ਤੁਸੀਂ ਇਸ ਤਰ੍ਹਾਂ ਇਹ ਤਰੀਕਾ ਵਰਤਿਆ ਵਾ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰਿਓ, ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਵੀ ਕਰਿਓ। ਧੰਨਵਾਦ ਜੀ।